ਅਸਟਪਦੀ। ਜਿਹ ਪ੍ਰਸਾਦ ਛਤੀਹ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ।
ਜਿਹ ਪ੍ਰਸਾਦ ਛਤੀਹ ਅੰਮ੍ਰਿਤ ਖਾਏ, ਜਿਹਦੀ ਕਿਰਪਾ ਨਾਲ ਛਤੀਹ ਅੰਮ੍ਰਿਤ ਖਾਣਾ ਅਨੇਕਾਂ, ਉਹ ਕਿਵੇਂ ਖਾਂਦਾ ਵੀ ਇਹਦੀ ਕਿਰਪਾ ਨਾਲ। ਮੂਲ ਹੈ ਸਾਰਾ, ਮੂਲ ਦੇ ਵਿੱਚ ਸ਼ਕਤੀ ਹੈ, ਜੜਾਂ ਉੱਥੋਂ ਜੜਾਂ ਚੋਂ ਖਿੱਚਦਾ, ਉੱਤੇ ਪਹੁੰਚਾਉਂਦਾ, ਪਹੁੰਚਾਉਂਦਾ ਨਾ। ਖਾਣ ਵਾਲਾ ਖਾਂਦਾ ਕੌਣ? ਖਾਂਦਾ ਮਨ। ਦਰਖਤ ਦਾ ਤਾਂ ਨਹੀਂ ਖਾਂਦਾ। ਜਿਹੜਾ ਜੀਵ ਹੈ ਸਰੀਰ ਨਾਲ ਜੁੜਿਆ ਉਹੀ ਖਾਂਦਾ।
ਹਾਂਜੀ।
ਬਸ ਵੀ ਜਿਹੜਾ ਸਰੀਰ ਨਾਲ ਜੁੜਿਆ ਉਹਨੂੰ ਕਿਹਾ। ਦੇਖੋ ਮਾਇਆ ਦੇ ਵਿੱਚ ਮੈਂ ਤੋਂ ਆਉਣ ਤੋਂ ਪਹਿਲਾਂ ਗੱਲ ਹੁੰਦੀ ਸੀ, ਜਿਹੜਾ ਮਨ ਹੈ ਇਹ ਕੂੜਿਆਰਾ ਹੈ, ਇਹਦੀਆਂ ਵੈਰਾਈਟੀਆਂ ਨੇ। ਮਨ ਵੱਖਰੀ ਵੱਖਰੀ ਕਿਸਮ ਦੇ ਨੇ ਸਾਰਿਆਂ ਦੇ, ਚਿੱਤ ਦੀ ਕੋਈ ਵੈਰਾਈਟੀ ਨਹੀਂ। ਇਸ ਕਰਕੇ ਚਿੱਤ ਹਰੀ ਹੈ, ਹਰੀ ਕੋਈ ਵੈਰਾਈਟੀ ਹੈ, ਉਹ ਹਰੀ ਉਹ ਹੈ ਸਭ ਚ। ਕਿਉਂ ਸਚਿਆਰਾ ਹੈ ਉਹ ਜਿੰਨਾ ਕਾ ਹਾਂ ਜ਼ਰੂਰ ਹੈ, ਪਰ ਹੈ ਸਚਿਆਰਾ। ਉਹ ਤਾਂ ਕਿਹਾ ਹੋ ਵਿੱਚ ਸਚਿਆਰ ਕੂੜਿਆਰੇ, ਸਚਿਆਰਾ ਵੀ ਕੂੜਿਆਰਾ ਹੈ। ਹੁਣ
ਸਚਿਆਰਾ ਹੁੰਦਾ ਹੈ ਵੀ ਕੂੜਿਆਰਾ, ਕਿਉਂ ਹਉ ਵਿੱਚ ਹੈ।
ਕਈ ਕਿਤੇ ਗੱਲ ਹੋਰ ਐ ਡਿਗਰੀ ਜਾਂ ਜਾਂਦੀ ਹੈ ਕਿਤੇ ਕਿਤੇ, ਫਿਰ ਦੁਬਾਰਾ ਫਿਰ ਕਰਨੀ ਪੈ ਜਾਂਦੀ ਹੈ। ਤੁਸੀਂ ਇਹਨੂੰ ਫਾਈਨਲ ਨਹੀਂ ਕਹਿ ਸਕਦੇ ਵੀ ਅਸੀਂ ਫਾਈਨਲ ਕਰ ਲਿਆ ਇਹਦੇ ਅਰਥ ਬਾਣੀ ਦੇ। ਇਹ ਤਾਂ ਵਿੱਚੋਂ ਕੋਈ ਨਾ ਕੋਈ ਨਿਕਲ ਹੀ ਜਾਂਦਾ। ਇਹ ਹੈ ਵਿਚਾਰ, ਤਾਂ ਕਰਕੇ ਵਿਚਾਰ ਨੂੰ ਲਿਖਿਆ ਨਹੀਂ ਜਾ ਸਕਦਾ। ਜੋ ਵਿਚਾਰ ਹੈ ਲਿਖਿਆ ਜਿੱਥੇ ਗਿਆ ਵਿਚਾਰ ਬੰਦ ਹੋ ਗਈ। ਜੋ ਅਸੀਂ ਵਿਚਾਰ ਕੇ ਲਿਖਤਾ ਵਿਚਾਰ ਖੜ ਗਈ ਉੱਥੇ, ਫਿਰ ਗਾਂਹ ਨਹੀਂ ਵਿਚਾਰ ਸਕਦੇ। ਜੇ ਗਾਂਹ ਵਿਚਾਰੋਗੇ ਉਹ ਲਿਖਤ ਫਿਰ ਤੁਹਾਨੂੰ ਪਲਟਣੀ ਪਊਗੀ। ਐਸੇ ਭਾਵਨਾਤਮਕ ਤਰੀਕੇ ਨਾਲ ਹੀ ਇਹਦੀ ਗੱਲ ਕੀਤੀ ਜਾ ਸਕਦੀ ਹੈ। ਵਿੱਚ ਅਰਥ ਅਸੀਂ ਕਰ ਵੀ ਜਾਣੇ ਨੇ, ਉਹ ਤੋਂ ਗਾਂਹ ਵੀ ਅਰਥ ਹੁੰਦੇ ਨੇ। ਭਾਵ ਅਰਥ ਜਿੰਨੇ ਅਸੀਂ ਕਰ ਦਿੰਦੇ ਉਹ 'ਚ ਹੋਰ ਗਾਂਹ ਕਰਨ ਦੀ ਵੀ ਗੁੰਜਾਇਸ਼ ਹੁੰਦੀ ਹੈ। ਭਾਵ ਅਰਥਾਂ ਦੀ, ਭਾਵ ਅਰਥਾਂ ਦੀ ਕੋਈ ਹੱਦ ਨਹੀਂ ਹੁੰਦੀ। ਭਾਵ ਅਰਥਾਂ ਦੀ ਹੱਦ ਹੁੰਦੀ ਹੈ? ਨਹੀਂ ਹੁੰਦੀ। ਫਿਰ ਅਸੀਂ ਇਹਨੂੰ ਲਿਖ ਕੇ ਹੱਦ ਕਿਵੇਂ ਬੰਨ੍ਹ ਦਈਏ ਇਹਦੀ? ਠੀਕ ਹੈ ਜੀ।
ਅੱਗੇ ਸਮਝ ਕੁਛ?
ਹੂੰ।
ਉਹ ਤਾਂ ਹੱਦ ਮਿਥੀ ਗਈ, ਲਿਖਿਆ ਗਿਆ ਇੱਕ ਵਾਰ। ਭਾਵ ਅਰਥ ਦੀ ਕੋਈ ਹੱਦ ਨਹੀਂ। ਇਹ ਉੱਚੇ ਤੇ ਉੱਚਾ ਭਗਵੰਤ ਦਾ ਫਿਰ ਖਤਮ ਹੋ ਗਿਆ। ਉਹ ਉੱਚੇ ਤੇ ਉੱਚਾ ਜਿਹੜਾ ਉਹਦਾ ਗੁਣ ਉਹ ਤਾਂ ਖਤਮ ਹੋ ਗਿਆ ਫਿਰ।
ਉਹ ਪੇਪਰਾਂ ਸਾਰੇ ਜਵਾਕ ਭਾਵ ਅਰਥ ਲਿਖਦੇ ਨੇ, ਜਿਹੜਾ ਲਿਖਿਆ ਹੁੰਦਾ ਭਾਵ ਅਰਥ ਸਾਰਿਆਂ ਦਾ ਡਿਫਰੈਂਸ ਹੁੰਦਾ।
ਹਾਂ ਹਾਂ, ਅੱਡੋ ਅੱਡ ਹੋਊਗਾ।
ਅੱਡ ਅੱਡ ਹੋਊ ਜਿਹੜਾ ਭਾਵ ਲਿਖਿਆ ਹੋਊਗਾ ਥੱਲੇ।
ਭਾਵ ਅਰਥ ਇੱਕ ਮਤ ਨਹੀਂ ਹੋਇਆ ਜਾ ਸਕਦਾ ਕਦੇ ਵੀ।
ਹੂੰ
ਭਾਵ ਅਰਥ ਹੁੰਦੇ ਸਾਰਿਆਂ ਦੇ ਠੀਕ ਨੇ।
ਜਿਹ ਪ੍ਰਸਾਦ ਛਤੀਹ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ।
ਜੇ ਪ੍ਰਸਾਦ ਛਤੀਹ ਅੰਮ੍ਰਿਤ ਖਾਏ, ਛਤੀਹ ਅੰਮ੍ਰਿਤ, ਮੈਂ ਕਿਹਾ ਵੀ ਅੰਦਰ ਵਾਲੇ ਦੀ ਵੈਰਾਈਟੀ ਨਹੀਂ ਹੈ, ਹਰੀ ਦੀ ਵੈਰਾਈਟੀ ਨਹੀਂ ਹੈ। ਉਹਦੀ ਕਿਰਪਾ ਨਾਲ ਇਹ ਸਾਰੇ ਫਲ ਫਰੂਟ ਜਿੰਨੇ ਖਾ ਰਹੇ, ਸਾਰੀਆਂ ਜੂਨੀਆਂ ਜੋ ਹੀ ਹੈ, ਜੀਆਂ ਕਾ ਆਹਾਰ
ਜੀਓ।
ਉਹੀ ਖਾ ਰਹੇ ਫਿਰ ਰੋਟੀ ਦਾ। ਜਿਹੜਾ ਕਰਤਾ ਹੈ ਉਹ ਇੱਕ ਬਚਨ ਹੈ, ਉਹਦੀ ਵੈਰਾਈਟੀਆਂ ਨਹੀਂ ਹੈ ਕਰਤੇ ਦੀ, ਕਿਰਤ ਦੀਆਂ ਵੈਰਾਈਟੀਆਂ ਨੇ,
ਮਨ ਚ ਵੈਰਾਈਟੀ ਹੋਣਾ
ਮਨ ਚ ਵੈਰਾਈਟੀਆਂ। ਮਨ ਫਿਰ ਉਹਦਾ ਕੀਤਾ ਹੋਇਆ ਨਾ, ਮਨ ਉਹਨੇ ਪੈਦਾ ਕੀਤਾ।
ਉਹਨੂੰ ਤਾਂ ਹੀ ਕਹਿੰਦੇ ਉਹਦੀ ਵੈਰਾਈਟੀ ਸਾਰੇ ਦੀ ਅੰਤਰਾਤਮਾ ਸਾਰਿਆਂ ਦੀ ਇੱਕ ਹੈ, ਹਰੀ ਸਾਰਿਆਂ ਦਾ ਇੱਕ ਹੈ।
ਉਹ ਵੈਰਾਈਟੀ ਦਾ ਇੱਕ ਇੱਕ ਜਿਹੜਾ ਉਹ ਚ ਵੈਰਾਈਟੀ ਹੁੰਦੀ, ਉਹਦੀ ਵੈਰਾਈਟੀ ਤਾਂ ਦੂਈ ਹੁੰਦੀ ਹੈ ਨਾ, ਦੂਆ ਸੁਭਾਅ ਵੈਰਾਈਟੀ ਹੁੰਦੀ ਹੈ।
ਹੂੰ। ਲਫ਼ਜ਼ ਫਿਰ ਇਹਦੇ ਵਾਸਤੇ ਵੀ ਮਨ ਹੀ ਹੈ, ਇੱਕੋ ਹੀ ਸੇਮ ਹੈ।
ਕੀ ਕੀ
ਜਿਵੇਂ ਮਨ ਲਫ਼ਜ਼ ਹੈ, ਮਨ ਚ ਵੈਰਾਈਟੀ ਆਪਾਂ ਕਹਿੰਦੇ ਵੈਰਾਈਟੀ ਨੌ ਇਹਦਾ ਵੀ ਸਾਰਿਆਂ ਦੇ ਮਨ ਹੈ, ਆਪਾਂ ਕਹਿੰਦੇ ਸਾਰਿਆਂ ਦਾ ਮਨ ਲਫ਼ਜ਼
ਮਨ ਚ ਵੈਰਾਈਟੀਆਂ ਨੇ, ਝੂਠਾ ਹੈ।
ਸੁਭਾਅ ਕਰਕੇ।
ਗਿਆਨ ਕਰਕੇ ਵੀ ਵੈਰਾਈਟੀਆਂ ਨੇ, ਸੁਭਾਅ ਕਰਕੇ ਵੀ ਵੈਰਾਈਟੀਆਂ ਨੇ। ਇਹ ਚ ਕਿਸੇ ਲੋਭ ਜ਼ਿਆਦਾ, ਇਹਦੇ ਚਾਰ ਨੇ, ਉਹ ਚ ਇੱਕੋ ਹੀ ਹੈ ਹੋ,
ਅੱਛਾ।
ਉਹਦੇ ਚ ਇੱਕੋ ਹੀ ਹੈ ਹੋ ਨਾ। ਇਹ ਚਾਰ ਨੇ, ਚਾਰਾਂ ਚ ਕੋਈ ਚੀਜ਼ ਘੱਟ ਹੈ, ਕੋਈ ਚੀਜ਼ ਵੱਧ ਹੈ।
ਹੂੰ
ਵੈਰਾਈਟੀਆਂ ਇਹਦੀਆਂ ਬਣਨੀਆਂ ਨੇ, ਉਹਦੀ ਨਹੀਂ ਬਣਨੀ ਵੈਰਾਈਟੀ। ਹਾਂ ਵਾਲੇ ਦੀ ਉਹਨੇ ਤਾਂ ਹਉ ਛੱਡ ਦੇਣੀ ਹੈ ਜਾਂ ਛੱਡਣੀ, ਪਰ ਹਉ ਨਾਮ ਨਾਲ ਵਿਰੋਧ ਪੈਦਾ ਕਰਦੀ ਹੈ। ਉਹਦੇ ਸੁਭਾਅ ਚ ਸੱਚ ਨਾਮ ਨਾਲ ਵਿਰੋਧ ਪੈਦਾ ਦੀ ਗੱਲ ਹੈ, ਹੋਰ ਕੁਛ ਨਹੀਂ। ਹਉਮੈ ਨਾਮ ਨਾਲ
ਵਿਰੋਧ।
ਆਹੀ ਗੱਲ ਹੈ ਉਹਦੀ। ਸੁਣਦਾ,
ਹੂੰ
ਮੰਨਦਾ ਵੀ ਹਾਂ ਹੈ ਤਾਂ ਸੱਚ, ਪਰ ਮਜਬੂਰੀ ਹੈ ਨਾ ਮੰਨਣੀ।
ਹੂੰ
ਉਹ ਫੈਸਲਾ ਕਰਦਾ ਅੰਦਰਲਾ,
ਹੂੰ।
ਉਹੀ ਨਹੀਂ ਮੰਨਦਾ ਜਾਂ ਉਹਦਾ ਮਨ ਨਹੀਂ ਮੰਨਦਾ, ਗੱਲ ਇੱਕੋ ਹੀ ਹੈ, ਦੋ ਨਹੀਂ ਹੈ ਗੱਲਾਂ।
ਸਰੀਰ ਦੀ ਜ਼ਿੰਮੇਵਾਰੀ ਵੀ ਉਹਦੀ ਹੋਈ ਹੈ, ਸਰੀਰ ਵੀ ਉਹਨੂੰ ਮਿਲਿਆ ਹੋਇਆ, ਇਹਦੀ ਚਿੰਤਾ ਵੀ ਉਹਨੂੰ ਹੈ। ਦੋ ਨਹੀਂ ਹੈ, ਅਸੀਂ ਦੋ ਬੰਦੀ ਬੈਠੇ ਹਾਂ, ਨਹੀਂ ਦੋ। ਧਿਆਨ ਹੈ ਉਹਦਾ ਇੱਕ ਪਾਸੇ, ਇੱਕ ਪਾਸੇ ਧਿਆਨ ਹੈ, ਇੱਕ ਪਾਸੇ ਉਹ ਆਪ। ਧਿਆਨ ਅਸਲ ਦੇ ਵਿੱਚ ਇੱਧਰ ਜ਼ਿਆਦਾ ਦੇ ਦਿੱਤਾ ਉਹਨੇ, ਮਾਇਆ ਧਿਆਨ ਨੂੰ ਦੇਣ ਦੀ ਲੋੜ ਨਹੀਂ ਸੀ, ਮਾਇਆ ਦੀ ਚਿੰਤਾ ਦੀ ਉਹਨੂੰ ਲੋੜ ਨਹੀਂ ਸੀ, ਲੇਕਿਨ ਇਹਨੂੰ ਉਹ ਚਿੰਤਾ ਪਾਲ ਲਈ, ਇਹ ਉਹਦੀ ਗਲਤੀ ਹੈ। ਇਹ ਚਿੰਤਾ ਹੀ ਹੋਣ ਦੀ ਵਜ੍ਹਾ ਨਾਲ ਪਾਲੀ ਹੈ ਵੀ ਜੇ ਮੈਂ ਨਾ ਐ ਕੀਤਾ ਕਿਤੇ ਐ ਨਾ ਹੋ ਜਵੇ।
ਉਹ ਪਾਲੀ ਦਾ ਉਹਨੇ ਪਾਲ ਲਈ ਵੱਡੀ ਕਰ ਲਈ, ਪਾਲ ਲਈ ਹਮਤੇ ਵੱਡਾ ਕਰ ਲਿਆ, ਪਾਲ ਲਈ ਚਿੰਤਾ ਵਧਾ ਲਈ।
ਹਾਂ, ਉਹਦਾ ਇਹਨੂੰ ਤਾਂ ਹੀ ਕਿਹਾ Nanak ਚਿੰਤਾ ਮਤ ਕਰੋ। ਕਿਹਨੂੰ ਕਿਹਾ? ਅੰਦਰਲੇ ਨੂੰ ਕਿਹਾ ਚਿੰਤਾ ਮਤ ਕਰੋ। ਚਿੰਤਾ ਉਸੇ ਨੂੰ ਹੈ, ਕੋਈ ਤੇ ਚਿੰਤਾ ਨਹੀਂ ਆਇਆ, ਤ੍ਰਿਸ਼ਨਾ ਆਇਆ। ਹਾਂ, ਉਹਦੇ ਨਾਲ ਚਿੰਤਾ ਆ ਗਈ, ਉਹਦੇ ਨਾਲ ਚਿੰਤਾ ਜ਼ਰੂਰ ਆਊਗੀ। ਤੈਨੂੰ ਅੰਦਰ ਮੈਂ ਕਰਨਾ ਹੈ, ਜੇ ਹਉ ਆਊ ਤਾਂ ਚਿੰਤਾ ਹੁੰਦੀ ਹੈ ਨਾਲ ਜ਼ਰੂਰ। ਉਹ ਚਾਰਾਂ ਦੇ ਨਾਲ ਨਹੀਂ ਹੈ, ਚਿੰਤਾ ਉਸੇ ਨੂੰ ਹੈ। ਆਪਾਂ ਕਹਿੰਦੇ ਵੀ ਅੰਦਰ ਯਾਰ ਚਿੰਤਾ ਬਹੁਤ ਹੈ, ਫਿਕਰ ਬਹੁਤ ਲੱਗਿਆ ਅੰਦਰ, ਫਿਕਰ ਅੰਦਰ ਹੀ ਹੁੰਦਾ। ਹਾਂਜੀ,
ਜਿਹ ਪ੍ਰਸਾਦਿ ਛਤੀਹ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹਿ।
ਹੁਣ ਇਹ ਇੱਕ ਹੋ ਜਾਣਾ ਕਦੇ ਦੋ ਹੋ ਜਾਣਾ, ਇੱਥੇ ਬੜਾ ਔਖਾ ਹੋ ਜਾਣਾ ਕੰਮ।
ਹਾਂ
ਇਹ ਖੰਨੇ ਤਿੱਖੀ ਬਾਲੋਂ ਨਿੱਕੀ ਹੋ ਜਾਣੀ ਇੱਥੇ ਹੁਣ ਆ ਕੇ। ਇੱਥੇ ਖੰਨੇ ਤਿੱਖੀ ਬਾਲੋਂ ਨਿੱਕੀ ਵਾਲੀ ਪੋਜੀਸ਼ਨ ਆ ਜਾਂਦੀ ਆ ਕਿ ਜਦ ਇੱਕ ਦੋਹਾਂ ਨੇ ਇੱਕ ਕਦੇ ਹੈ ਇੱਕ, ਕਦੇ ਦੋ ਕਹਿਣੇ ਪੈ ਜਾਣੇ ਨੇ।
ਹਾਂ,
ਕਹਿਣ ਸੁਣਨ ਕੋ ਦੂਜਾ ਜਦ ਕਹਿਣਾ ਉੱਥੇ ਭਰਮ ਖੜਾ ਹੋ ਜਾਣਾ। ਦੂਜੇ ਕਹੇ ਬਿਨਾਂ ਗੱਲ ਨਹੀਂ ਕਰ ਸਕਦੇ, ਦੂਜਾ ਮੰਨੇ ਬਿਨਾਂ ਅੱਗੇ ਗੱਲ ਉਹੀ ਚੀਜ਼ ਭੁਲੇਖਾ ਖੜਿਆ ਕਰੀ।
ਉਹੀ ਚੀਜ਼ ਭੁਲੇਖਾ ਖੜਾ ਕਰੀ ਜਾਂਦੀ ਵੀ ਕਿਤੇ ਦੋ ਬਣ ਜਾਣ। ਅੱਛਾ, ਜਦੋਂ ਸਮਝੋ ਤੁਸੀਂ ਉਦੋਂ ਕਹਿਤਾ ਵੀ ਇਹਨੂੰ ਮਨ ਨੂੰ ਇੱਕੋ ਹੀ ਲੈ ਕੇ ਚੱਲੋ।
ਦੋ ਅਸਲ ਦੇ ਵਿੱਚ ਸਰੀਰ ਦੇ ਐ ਇੱਕ ਬਾਹਰਲਾ ਇੱਕ ਅੰਦਰਲਾ।
ਹੂੰ
ਅੰਦਰਲੇ ਸਰੀਰ ਨੂੰ ਮੁਕਤੀ ਚਾਹੀਦੀ ਹੈ, ਅੰਦਰਲੇ ਸਰੀਰ ਦਾ ਭੋਜਨ ਗਿਆਨ ਹੈ, ਕੁਝ ਗਿਆਨ ਦੀ ਕਮੀ ਹੈ। ਬਾਹਰਲੇ ਨੂੰ ਰਾਸ਼ਨ ਚਾਹੀਦਾ ਛੱਤੀ ਪਰ ਅੰਮ੍ਰਿਤ। ਉਹ ਰਾਸ਼ਨ ਦਾ ਵੀ ਫਿਕਰ ਹੈ, ਰਾਸ਼ਨ ਦਾ ਦੁੱਖ ਸੁੱਖ ਇਹਦਾ ਇੰਨਾ ਪਾਲ ਲਿਆ ਕਿ ਅੰਦਰਲੇ ਵਾਲਾ ਫਿਕਰ ਚੱਕੀ ਰਹੀ ਗਿਆ ਕਿ ਦੁਨੀਆ ਦਾ ਚੱਕਿਆ ਹੋਇਆ। ਜਦੋਂ ਅੰਦਰਲੇ ਦੇ ਫਿਕਰ ਦੀ ਗੱਲ ਚੱਲਦੀ ਹੈ, ਸੁਣ ਲੈਂਦਾ, ਫਿਕਰ ਪੈ ਜਾਂਦਾ, ਫਿਰ ਬਾਹਰਲਾ ਘਟਾਉਣਾ ਪੈਂਦਾ।
ਹੂੰ
ਬਾਹਰਲਾ ਘਟਾਏ ਬਿਨਾਂ ਅੰਦਰਲੇ ਦੀ ਪੂਰਤੀ ਨਹੀਂ ਹੋ ਸਕਦੀ।
ਨਹੀਂ ਹੁੰਦੀ, ਰਾਸ਼ਨ ਪਾਣੀ ਘਟਾਉਣਾ ਪੈਂਦਾ, ਜਿਹਨੂੰ ਆਪਾਂ ਲੋਣਾ ਘਟਾਉਣੀ ਕਹਿੰਦੇ ਹਾਂ।
ਬਾਹਰਲੀਆਂ ਸੁੱਖ ਸੁਵਿਧਾਵਾਂ ਦਾ ਤਿਆਗ ਕਰਨਾ ਪੈਂਦਾ, ਨਾ ਕਰੇ ਤਾਂ ਫਿਰ ਉਹ ਚਿੰਤਾ ਨਹੀਂ ਜਾਂਦੀ। ਜੇ ਬਗੈਰ ਚਿੰਤਾ ਤੋਂ ਸੁਵਿਧਾਵਾਂ ਮਿਲਦੀਆਂ ਉਹ ਲੈ ਲਓ, ਜਿਹੜੀ ਚਿੰਤਾ ਸੁਵਿਧਾ ਮਿਲਦੀ ਹੈ ਉਹਨੂੰ ਘਾਟਾ ਮੰਨ ਲਓ। ਬਗੈਰ ਚਿੰਤਾ ਤੋਂ ਜਿੰਨਾ ਕੁਝ ਹੁੰਦਾ ਕਰ ਲਓ। ਜਿਹਦੇ ਚਿੰਤਾ ਖੜੀ ਹੁੰਦੀ ਹੈ ਕਹਿੰਦੇ ਵੀ ਇਹਦੇ ਬਿਨਾਂ ਸਰਜੂ, ਪਰ ਚਿੰਤਾ ਨਹੀਂ ਘਰ ਵੜਨ ਦੇਣੀ। ਚਿੰਤਾ ਘਰ ਵੜੀ ਹੋਰ ਖਰਾਬ ਕਰੂ। ਇਹ ਚੀਜ਼ ਬਿਨਾਂ ਸਰਜੂ, ਠੀਕ ਹੈ, ਸੁਵਿਧਾ ਬਿਨਾਂ ਸਰਜੂ। ਮਾੜੀ ਮੋਟੀ ਦੁੱਖ ਕੱਟ ਲਾਂਗੇ, ਉਹ ਚੰਗਾ ਹੈ। ਜਿਹੜੀ ਚਿੰਤਾ ਹੈਗੀ ਹੈ ਉਹ ਮਨ ਨੂੰ ਹੈ, ਦੁੱਖ ਸਰੀਰ ਨੂੰ। ਬਾਹਰਲੇ ਨੂੰ ਦੁੱਖ ਤਾਂ ਬਾਹਰਲੇ ਸਰੀਰ ਨੂੰ ਹੋਊਗਾ, ਚਿੰਤਾ ਮਨ ਨੂੰ ਹੋ ਜਾਣੀ ਹੈ, ਉਹ ਜ਼ਿਆਦਾ ਖਤਰਨਾਕ ਹੈ।
ਹਾਂ, ਸੁਵਿਧਾ ਇਹਨੂੰ ਹੋਣੀ ਆ।
ਉਹਨੇ ਨੀਂਦ ਨਹੀਂ ਆਉਣ ਦੇਣੀ, ਡਿਪਰੈਸ਼ਨ ਉਹ ਵੀ, ਉਹਨੇ ਬਿਮਾਰੀਆਂ ਹੋਰ ਸਰੀਰ ਨੂੰ ਬਿਮਾਰੀਆਂ ਵੀ ਲਾ ਦੇਣੀਆਂ ਨੇ। ਇਸ ਕਰਕੇ ਚਿੰਤਾ ਤੋਂ ਬਚਣਾ ਹੈ। ਬਾਹਰਲੀ ਸੁਵਿਧਾ ਦੀ ਕੋਈ ਖਾਸ ਗੱਲ ਨਹੀਂ ਹੈ। ਜੇ ਮਿਲ ਗਈ ਲੈ ਲਓ, ਨਹੀਂ ਮਿਲਦੀ ਤਾਂ ਚਿੰਤਾ ਦੀ ਕੀਮਤ ਤੇ ਬਾਹਰਲੀ ਸੁਵਿਧਾ ਦੀ ਗੱਲ ਨਾ ਕਰੋ।
ਸੁਵਿਧਾ ਨਹੀਂ ਲੈਣੀ।
ਡਿਪਰੈਸ਼ਨ ਕਿਉਂ ਹੋਇਆ ਹੋਇਆ ਉੱਥੇ? ਕਾਰ ਜ਼ਰੂਰ ਚਾਹੀਦੀ ਹੈ ਹਰੇਕ ਆਦਮੀ ਨੂੰ ਯੂਰਪ ਦੇ ਵਿੱਚ। ਉਹ ਫਿਰ ਪੈਸੇ ਵੀ ਚਾਹੀਦੇ ਨੇ। ਜੇ ਮਕਾਨ ਉਹ ਕਿਸ਼ਤਾਂ ਦੇ ਵਿੱਚ, ਉਹ ਫਿਰ ਉਹ ਤਾਂ ਉਹਨਾਂ ਦੀ ਤਾਂ ਜ਼ਿੰਦਗੀ ਦਾ ਫਿਰ ਉਹ ਤਾਂ ਮਸ਼ੀਨ ਬਣ ਗਏ। ਫਿਰ ਉਹ ਸੋਚਦੇ ਨੇ ਵੀ ਆ ਗਈ ਜ਼ਿੰਦਗੀ ਸਾਡੀ, ਕਮਾਈ ਜਾਣਾ, ਖਾਈ ਜਾਣਾ, ਭੱਜੇ ਫਿਰੀ ਜਾਣਾ। ਉਹ ਉੱਥੋਂ ਡਿਪਰੈਸ਼ਨ ਹੋ ਜਾਂਦਾ ਵੀ ਅਸੀਂ ਆਖਰ ਖਟਿਆ ਕੀ, ਰਿਜ਼ਲਟ ਕੀ ਆਇਆ ਸਾਡੀ ਜ਼ਿੰਦਗੀ? ਕੁਝ ਵੀ ਨਹੀਂ। ਜੇ ਕਾਰ ਛੱਡ ਕੇ ਉੱਥੇ ਬੈਠੇ ਰਹਿੰਦੇ, ਆ ਜਿਹੜੀ ਚਿੰਤਾ ਹਰ ਵਕਤ ਦੀ, ਚਲੋ ਬਈ ਇੰਨਾ ਟਾਈਮ ਹੋ ਗਿਆ, ਘੜੀ ਦੇਖੀ ਜਾਂਦੇ, ਕਦੇ ਕੁਝ ਕਰੀ ਜਾਂਦੇ ਆ, ਇਹ ਤਾਂ ਨਾ ਕਰਦੇ, ਡਿਪਰੈਸ਼ਨ ਕਰਤਾ। ਹਾਂਜੀ,
ਜੇ ਪ੍ਰਸਾਦ ਸੁਗੰਧਿਤ ਤਨ ਲਾਵੈ ਤਿਸ ਕੋ
ਜੇ ਪ੍ਰਸਾਦ ਸੁਗੰਧਤ ਤਨ ਲਾਵਣ,
ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤੀ ਪਾਵੈ।
ਸੁਗੰਧਤ ਲਫ਼ਜ਼ ਸੁਗੰਧ ਹੈ, ਸੁਗੰਧਤ ਨਹੀਂ ਚਾਹੀਦਾ।
ਸੁਗੰਧਤ ਹੀ ਹੈ।
ਸੁਗੰਧਤ ਤਾਂ ਯਾਰ, ਸੁਗੰਧਤ ਤਾਂ ਲਾਉਣ ਦੇ ਨਾਲ ਹੈ, ਫਿਰ ਲਾਵੇਂ ਕਿਵੇਂ?
ਸੁਗੰਧ ਤਨ ਲਾਵਾਂ।
ਸੁਗੰਧ ਲਾਈ ਦੀ ਹੈ, ਸੁਗੰਧਤ ਕਰੀਦਾ, ਸੁਗੰਧਤ ਕਰੀਦਾ, ਸੁਗੰਧ ਲਾਈ ਦੀ ਹੈ।
ਸੁਗੰਧਿਤ ਤਨ ਲਾਵੈ, ਸੁਗੰਧਿਤ ਤਨ ਲਾਵੈ, ਸੁਗੰਧ ਤਨ ਲਾਵੇਂਗਾ, ਸੁਗੰਧਿਤ ਤਨ, ਸੁਗੰਧਿਤ ਤਨ ਲਾਵੈ,
ਹਾਂ, ਸੁਗੰਧਿਤ ਹੋ ਗਿਆ।
ਸੁਗੰਧਤ ਤਨ ਲਾਭ।
ਯਾਰ ਇਹ ਤਾਂ ਗਲਤ ਹੈ ਲਿਖਿਆ ਹੋਇਆ। ਸੁਗੰਧ ਚਾਹੀਦਾ, ਸੁਗੰਧਤ ਕਰੀਦਾ ਕਿਸੇ ਚੀਜ਼ ਨੂੰ
ਤੱਤਾ ਫਾਲਤੂ ਹੈ।
ਸੁਗੰਧ ਲਾ ਕੇ, ਸੁਗੰਧ ਲਾਈ ਦੀ ਹੈ।
ਸੁਗੰਧਿਤ ਤਨ ਲਾਵੈ,
ਕੰਨਾਂ ਲਫ਼ਜ਼ ਹੈ ਸੁਗੰਧ।
ਹੈਂ, ਕਰਿਆ ਆਉਂਦਾ, ਫਿਰ ਲਾਵੇਂ ਕਿਵੇਂ ਆਊ?
ਸੁਗੰਧਿਤ ਕਰੇ,
ਤੱਤਾ ਹੀ ਫਾਲਤੂ।
ਸੁਗੰਧਿਤ ਕਰੇ ਆਉਂਦਾ ਫਿਰ।
ਫਿਰ ਕਰਿਆ ਆਉਂਦਾ,
ਹਾਂ,
ਹਾਂ ਸੁਗੰਧਿਤ ਕਰੇ,
ਲਫ਼ਜ਼ ਗਲਤ ਲੱਗਿਆ ਹੋਇਆ।
ਸੁਗੰਧ ਤਨ ਲਾਵੈ।
ਸੁਗੰਧ ਤਨ ਲਾਭ।
ਸੁਗੰਧ ਤਨ ਲਾਵਾਂ,
ਜੈ ਪ੍ਰਸਾਦ ਸੁਗੰਧ ਤਨ ਲਾਵੈ,
ਸੁਗੰਧ ਤਾਂ ਵੈਸੇ ਹੀ ਲਫ਼ਜ਼ ਨਹੀਂ, ਔਡ ਜਿਹਾ ਲੱਗਦਾ ਬੋਲਣ ਨੂੰ, ਔਡ ਲੱਗਦਾ।
ਦੋ ਤੱਤੇ ਆਈ ਜਦ ਕਾਪ ਤੋੜ ਵੀ ਨਹੀਂ ਪੂਰਾ ਹੁੰਦਾ।
ਹਾਂ
ਦੋ ਤੱਤੇ ਉਧਰ ਤੱਤਾ ਖਤਮ ਹੋਣ ਤੇ ਫਿਰ ਤੱਤਾ ਫਿਰ ਸਟਾਰਟ ਤੇ ਆ।
ਹਾਂ, ਨਹੀਂ, ਦੱਦੇ ਨਾਲ ਤੱਤਾ ਲੱਗਦਾ ਨਾ, ਜਿਹੜਾ ਦੱਦਾ ਤੱਤਾ ਥੱਤਾ ਦੱਦਾ, ਉਸੇ ਉਹਦਾ ਦੱਦਾ ਹੈ, ਉਸੇ ਪੰਕਤੀ ਦਾ ਤੱਤਾ ਹੈ।
ਹਾਂ,
ਜੈ ਪ੍ਰਸਾਦ ਸੁਗੰਧ ਤਨ ਲਾਵੈ,
ਸੁਗੰਧ, ਸੁਗੰਧੀ ਲਫ਼ਜ਼ ਹੁੰਦਾ ਹੈ, ਸੁਗੰਧੀ ਲਾਉਨੇ ਆਪਾਂ, ਸੁਗੰਧ ਤਾਂ ਕੋਈ ਸ਼ਬਦ ਨਹੀਂ ਬਣਦਾ ਹੈ ਵੈਸੇ ਮਤਲਬ ਲਫ਼ਜ਼ ਨਹੀਂ ਹੈ ਡਿਕਸ਼ਨਰੀ 'ਚ।
ਤਿਸ ਕੋ ਸਿਮਰਤ ਪਰਮਗਤੀ ਪਾਵੈ।
ਸੁਗੰਧ ਸੁਗੰਧੀ ਹੈ ਵੈਸੇ, ਸੁਗੰਧਤ ਕਰਨਾ ਹੁੰਦਾ, ਉਹਨੂੰ ਸੁਗੰਧਤ ਕਰਤਾ, ਸੁਗੰਧੀ ਲਾਤੀ ਮਤਲਬ। ਹਾਂ, ਸੁਗੰਧ ਤਨ ਲਾਵਾਂ
ਤਿਸ ਕੋ ਸਿਮਰਤ ਪਰਮਗਤੀ ਪਾਵੈ।
ਤਿਸ ਕੋ ਸਿਮਰਤ ਪਰਮਗਤੀ ਪਾਵਾਂ। ਜੇ ਉਹਨੂੰ ਸਿਮਰ ਲਵੇਂ, ਉਹਦਾ ਤੈਨੂੰ ਪਤਾ ਚਿੱਤ ਆ ਜਾਵੇ, ਸਮਝ ਆ ਜਾਵੇ ਵੀ ਉਹ ਕੌਣ ਹੈ, ਫੇਰ ਤੂੰ ਸਮਝ ਲਓ ਜਿਹੜਾ ਹੈ ਨਾ ਉਹ ਘੁੰਮੀ ਜਾਂਦਾ ਉੱਥੇ ਹੀ ਭਮਰ ਦੇ ਵਿੱਚ ਫਸਿਆ, ਬਾਹਰ ਨਹੀਂ ਨਿਕਲ ਸਕਦਾ। ਫਿਰ ਉਹ ਭਮਰ ਤੋਂ ਬਾਹਰ ਨਿਕਲ ਕੇ ਪਰਮਗਤੀ ਪਾ ਲਵੇਂ, ਫਿਰ ਤੈਨੂੰ ਰੁਕਾਵਟ ਨਹੀਂ। ਇੱਕ ਐਸਾ ਗਿਆਨ ਹੈ ਸਾਡੇ ਕੋਲ, ਉਹ ਤੋਂ ਬਾਹਰ ਨਹੀਂ ਨਿਕਲ ਰਹੇ ਅਸੀਂ। ਸੰਸਾਰ ਦਾ ਜਿਹੜਾ ਗਿਆਨ ਹੈ ਉਹਦੇ ਅੰਦਰ ਹੀ ਘੁੰਮਦੇ ਨੇ ਸਾਰੀਆਂ ਬੱਤਾਂ, ਪੁੰਨ ਪਾਪ ਦੇ ਵਿੱਚ ਹੀ ਘੁੰਮੀ ਜਾਂਦੀ ਹੈ, ਪੁੰਨ ਪਾਪ ਦੇ ਬਾਹਰ ਨਹੀਂ ਜਾ ਸਕਦਾ। ਜਿੰਨਾ ਚਿਰ ਪੁੰਨ ਪਾਪ ਦੇ ਬਾਹਰ ਨਹੀਂ ਨਿਕਲਦਾ, ਓਨਾ ਚਿਰ ਪਰਮ ਗਤੀ ਨਹੀਂ ਹੈ। ਜਿੰਨਾ ਚਿਰ ਸਮਝਦਾ ਮੈਂ ਕੁਝ ਕਰਦਾ, ਓਨਾ ਚਿਰ ਗਰਭ ਜੋਨ ਚ ਫਿਰੂਗਾ ਹੀ ਫਿਰੂਗਾ, ਭਮਰ ਚੋਂ ਬਾਹਰ ਨਹੀਂ ਨਿਕਲ ਸਕਦਾ। ਜਿਆਦੇ ਮੈਂ ਕਰਦਾ ਇਹਦੀ ਸਮਝ ਆ ਗਿਆ ਮੈਂ ਨਹੀਂ ਕਰਦਾ, ਫੇਰ ਪਰਮਗਤੀ ਹੋ ਗਈ, ਫੇਰ ਨਹੀਂ ਕੋਈ ਰੁਕਾਵਟ ਰਾਹ ਚ ਇਹਨੂੰ। ਆਹ ਤਿਸ ਕੋ ਸਿਮਰ,
ਸਿਮਰਤ ਪਰਮਗਤੀ ਪਾਵੈ।
ਸਿਮਰਤ ਨਹੀਂ, ਤਿਸ ਕੋ ਸਿਮਰ ਪਰਮਗਤ ਪਾਵਾ, ਇਹ ਵੀ ਗਲਤ ਹੈ।
ਇੱਥੇ ਵੀ ਸਿਮਰਤ ਲਿਖ ਤੱਤ ਲੱਗਿਆ ਹੋਇਆ। ਤਿਸ ਕੋ ਸਿਮਰ ਪਰਮਗਤੀ ਪਾਵੈ।
ਤਿਸ ਸਿਮਰਤ, ਦੇਖੋ ਇਹ ਤਾਂ ਹੁੰਦਾ ਤਿਸ ਸਿਮਰਤ, ਜਾਂ ਕੋ ਲੱਗ ਗਿਆ ਫੇਰ ਨਹੀਂ ਸਿਮਰਤ ਹੁੰਦਾ।
ਤਿਸ ਕੋ ਸਿਮਰ ਪਰਮਗਤੀ ਪਾਵੈ।
ਹਾਂ, ਤਿਸ ਕੋ ਸਿਮਰ ਪਰਮਗਤੀ ਪਾਵਾ, ਸਿਮਰਤ ਕਿਵੇਂ ਲੱਗ ਜੂਗਾ ਇੱਥੇ? ਬਹੁਤ ਗਲਤੀਆਂ ਨੇ ਇਹਦੇ ਚ, ਸਾਰੇ Guru Granth Sahib ਚ ਹਜ਼ਾਰਾਂ ਦੀ ਤਾਦਾਦ ਚ ਗਲਤੀਆਂ ਵਧੀਆਂ ਹੋਈਆਂ ਲੋਕਾਂ ਦੀ। ਉਹ ਤਿਸ ਕੋ ਸਿਮਰ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ ਨਹੀਂ ਆਇਆ ਹੋਇਆ। ਸਿਮਰਨ ਹੈ, ਸਿਮਰਨ ਕਰਨਾ ਹੈ, ਸਿਮਰਤ ਹੈ ਜਦ ਕਰ ਲਿਆ। ਸਿਮਰਤ,
ਤਿਸ ਕੋ ਸਿਮਰ, ਤਿਸ ਕੋ ਸਿਮਰ ਪਰਮਗਤੀ ਪਾਵੈ।
ਹਰ ਸਿਮਰਤ, ਹਰ ਸਿਮਰਤ,
ਸਦਾ ਖੁਆਰੀ,
ਹਰ ਬਿਸਰਤ ਸਦਾ ਕੋਇ।
ਹਰ ਬਿਸਰਤ ਸਦਾ ਖੁਆਰੀ।
ਹਰ ਸਿਮਰਤ ਖੁਆਰੀ ਨਹੀਂ ਹੈ, ਹਰ ਬਿਸਰਤ ਸਿਮਰਤ ਆਇਆ ਨਾ ਲਫ਼ਜ਼ ਉਹ ਆਉਂਦਾ, ਪਰ ਇੱਥੇ ਨਹੀਂ ਆ ਸਕਦਾ।
ਉਹ ਵਿੱਚ ਕਾਰਜ ਲਾ ਕੇ ਨਹੀਂ ਆਉਂਦਾ, ਸਿੱਧਾ ਹੀ ਆਉਂਦਾ। ਹਰ ਸਿਮਰਤ ਜਦ ਜਿਸ ਸਿਮਰਤ।
ਹਾਂ, ਜਿਸ ਸਿਮਰਤ
ਜਿਸ ਕੋ ਸਿਮਰਤ ਨਹੀਂ ਆ ਸਕਦਾ, ਇਹਦਾ ਮਤਲਬ
ਨਾ, ਜਿਸ ਕੋ ਸਿਮਰਤ ਕਵੇਂ,
ਤਿਸ ਕੋ ਸਿਮਰ, ਜਿਸ ਦਿਸ ਨਹੀਂ ਤਿਸ ਕੋ ਸਿਮਰ,
ਤਿਸ ਕੋ ਸਿਮਰ ਪਰਮ ਗਤੀ ਪਾਵੈ।
ਹਾਂ, ਪਰਮ ਗਤੀ ਪਾਵੈ।
ਜੇ ਪ੍ਰਸਾਦ ਸੁਗੰਧੀ ਤਨ ਲਾ
ਜਦ ਤਿਸ ਕੋ ਸਿਮਰ ਨਾਲ ਗੱਲ ਬਣਦੀ ਹੈ, ਤਿਸ ਕੋ ਸਿਮਰਤ ਕਿਉਂ ਕਹੀਏ ਅਸੀਂ?
ਹਾਂ, ਤਿਸ ਕੋ ਸਿਮਰ ਪਰਮ ਗਤੀ ਪਾਵੈ।
ਤੱਤਾ ਲਾ ਕੇ ਤਾਂ ਸਮਾਂ ਉਹ ਅਸੀਂ ਇੱਕ ਮਿਸਟੇਕ ਕਰ ਰਹੇ ਹਾਂ ਇੱਥੇ।
ਹਾਂ
ਇੱਥੇ ਅਪਲਾਈ ਕਰਦੀ ਸੀ ਫਿਰ ਜਿਹੜੇ ਕਹਿੰਦੇ ਵਿਆਕਰਨ, ਵਿਆਕਰਨ ਦਾ ਉਸ ਹਿਸਾਬ ਨਾਲ ਚੱਲਣੇ ਨਹੀਂ ਦਿੰਦੀ ਫਿਰ ਇਹਨਾਂ ਦੇ ਆਹ ਚੀਜ਼ਾਂ ਫੜਨੀਆਂ ਸੀ ਵਿਆਕਰਨ ਨਾਲ।
ਹਾਂ, ਵਿਆਕਰਨ ਦੇ ਹਿਸਾਬ ਨਾਲ ਗਲਤ ਹੈ, ਵਿਆਕਰਨ ਦੇ ਹਿਸਾਬ ਨਾਲ ਗਲਤ ਹੈ,
ਅਸੀਂ ਇਹ ਹੁਣ ਵਿਆਕਰਨ ਇੱਕ ਗਲਤੀ ਹੋਈ ਹੈ, ਜੇ ਤੁਸੀਂ ਫੜੀ ਹੈ ਵਿਆਕਰਨ ਦੇ ਹਿਸਾਬ ਨਾਲ ਫੜੀ ਹੈ।
ਗਲਤੀ ਹੈ ਵਿਆਕਰਨ। ਹਾਂ, ਉਹਦੇ ਹਿਸਾਬ ਨਾਲ ਫੜੀ ਹੈ, ਭਾਸ਼ਾ ਦੇ ਹਿਸਾਬ ਨਾਲ ਫੜੀ ਹੈ,
ਹਾਂ,
ਹਾਂ ਵੀ ਜੇ ਕਾਰਕ ਲੱਗ ਗਿਆ ਫਿਰ ਦੁਬਾਰਾ ਕਿਵੇਂ ਲੱਗ ਜੂ ਉਹ?
ਵਿਆਕਰਨ ਦੇ ਹਿਸਾਬ ਨਾਲ ਫੜੀ ਹੈ।
ਵੇਦ ਵਿਆਕਰਨ ਦੇ ਗੁੰਡੇ ਨਾਲ, ਵੇਦ ਵਿਆਕਰਨ ਦੇ ਗੁੰਡੇ ਨਾਲ।
ਹਾਂ,
ਨਾ ਇਹ ਤਾਂ ਦੂਜੀ ਵਿਆਕਰਨ ਨਾਲ ਫੜਿਆ, ਵੈਦਿਕ ਵਿਆਕਰਨ ਤਾਂ ਲੋੜ ਹੀ ਨਹੀਂ ਪਈ।
ਦੂਜੀ ਨਾਲੇ ਫੜ ਲੈਂਦੇ, ਆਪਣੀ ਵਿਆਕਰਨ ਦੇ ਹਿਸਾਬ ਨਾਲੇ ਗਲਤ ਹੈ।
ਇਹ ਤਾਂ ਬਾਹਰ ਆਪਣੇ ਲੋਕਲ ਵਿਆਕਰਨ ਨਾਲ ਫੜਿਆ ਤਾਂ।
ਆ ਲੱਗਿਆ ਮੂਹਰੇ
ਤਿਸ ਕੋ ਸਿਮਰ,
ਤੇ ਸਕੋਰ ਲੱਗ ਗਿਆ।
ਪਰਮ ਗਤੀ ਪਾਵੈ।
ਹਾਂ, ਜੇ ਕੌਣ ਆਉਂਦਾ ਫਿਰ ਤਿਸ ਸਿਮਰਤ ਆਉਂਦਾ। ਜਿਸ ਸਿਮਰਤ ਸੁਖ ਪਾਈਐ, ਸਿਮਰਤ ਆਇਆ, ਜਿਸ ਕੋ ਸਿਮਰਤ ਸੁਖ ਪਾਈਐ ਨਹੀਂ ਹੁੰਦਾ, ਜਿਸ ਸਿਮਰਤ ਸੁਖ ਪਾਈਐ ਤੈ ਭਜ ਰੇ ਤਨ ਨੀਤ। ਜਦ ਕੋ ਲੱਗ ਜੂ ਫਿਰ ਸਿਮਰ ਹੋਊਗਾ ਗੱਲ, ਫਿਰ ਨਹੀਂ ਹੁੰਦਾ ਸਿਮਰਤ। ਹਾਂਜੀ,
ਜੇ ਪ੍ਰਸਾਦ ਸੁਗੰਧੀ ਤਨ ਲਾਵਾਂ,
ਸੁਗੰਧ, ਸੁਗੰਧੀ ਨਹੀਂ ਸੁਗੰਧ
ਜੇ ਪ੍ਰਸਾਦ ਸੁਗੰਧ ਤਨ ਲਾਵੈ,
ਸੁਗੰਧ ਇਸਤਰੀ ਲਿੰਗ ਲੱਭ ਜਾ ਵੈਸੇ ਤੇ ਸੁਗੰਧ ਪੁਲਿੰਗ ਵਾਚਕ ਹੈ।
ਕੀ ਕੋਈ ਜ਼ਰੂਰੀ ਹੈ ਵੀ ਇਸ ਨੂੰ ਤੁਸੀਂ ਸੈਰੀ ਲਾਉਣੀ ਹੈ?
ਨਾ ਨਾ ਮੈਂ ਵੈਸੇ ਪੁੱਛਿਆ, ਮੈਂ ਤਾਂ ਉਂਝ ਤਾਂ।
ਮੈਂ ਕਿਹਾ ਬਿਖ ਲਫ਼ਜ਼, ਬਿਖ ਲਫ਼ਜ਼ ਇਸਤਰੀ ਲਿੰਗ, ਲੇਕਿਨ ਔਂਕੜ ਲੱਗਿਆ ਹੈ ਕੱਕੇ ਨੂੰ, ਸੁਗੰਧ ਨੂੰ ਔਂਕੜ ਲੱਗੂਗਾ, ਹੈ ਇਸਤਰੀ ਲਿੰਗ, ਜੋ ਬਿਖ ਨੂੰ ਔਂਕੜ ਹੈ।
ਹਾਂ ਹਾਂ ਹੂੰ ਹੂੰ
ਸੁਗੰਧੀ ਨਹੀਂ ਬੋਲਾਂਗੇ ਉਹਨੂੰ, ਸੁਗੰਧ ਬੋਲਾਂਗੇ। ਚਲੋ ਸੁਗੰਧੀ ਵੀ ਬੋਲੋ ਤਾਂ ਵੀ ਕੀ ਫਰਕ ਪੈਂਦਾ ਹੈ?
ਚਲੋ ਚਲੋ ਜੇ
ਆਹ ਦੋ ਤਾਂ ਨਹੀਂ ਕੋਈ ਆਉਂਦਾ।
ਸੁਗੰਧੀ ਤਾਂ ਲਾਵਾ, ਕੋਈ ਖਾਸ ਨਹੀਂ ਫਰਕ ਪੈਣਾ ਉਹਦਾ।
ਉਹ ਕਿਰਪਾ ਨਾਲ ਕਿਵੇਂ ਸੁਗੰਧੀ, ਜਿਹਦੇ ਸਿਮਰ ਕਿਰਪਾ ਨਾਲ ਤੂੰ ਸੁਗੰਧੀ ਲਾ ਰਿਹਾ।
ਹਾਂ,
ਜੇ ਪ੍ਰਸਾਦ ਸੁਗੰਧ ਤਨ ਲਾਵੈ, ਤਿਸ ਕੋ ਸਿਮਰ ਪਰਮ ਗਤੀ ਪਾਵੈ।
ਸੁਗੰਧੀ ਤਾਂ ਲਾਵਾ ਕੌਣ ਲਾਉਂਦਾ ਸੀ?
ਹੂੰ
ਜੋਗੀ ਲਾਉਂਦਾ ਸੀ ਨਾ, ਬਲਕਿ ਪੰਡਤ
ਹੂੰ
ਪੰਡਤ
ਲਾਉਂਦਾ ਸੀ, ਚੰਦਨ ਲਾਉਂਦਾ ਸੀ ਨਾ, ਉਹਨੂੰ ਕਿਹਾ ਹੋਇਆ।
ਚੰਦਨ।
ਸ੍ਰੀ ਚੰਦ ਵੀ ਲਾਉਂਦਾ ਸੀ,
ਜੋਗੀ
ਸਾਰੇ ਲਾਉਂਦੇ ਸੀ ਇਹ।
ਸੁਗੰਧ
ਹਾਂ,
ਆਪਣੇ ਲਾਉਂਦੇ ਹਜ਼ੂਰ ਸਾਹਿਬ।
ਓਹੋ, ਜਿਹੜੇ ਇਹ ਤਾਂ ਨਹੀਂ ਕਿਹਾ ਤੁਸੀਂ ਨਾ ਲਾਓ, ਹਜ਼ੂਰ ਸਾਹਿਬ ਲਾਉਂਦੇ ਨੇ। ਨਹੀਂ ਨਹੀਂ, ਐ ਨਹੀਂ ਕਿਹਾ ਤੁਸੀਂ ਨਾ ਲਾਓ,
ਜੈਪੁਰ ਸਾਹਿਬ ਹੈ ਤਾਂ
ਜੇ ਲਾਉਣਾ
ਹੂੰ
ਤਿਸ ਕੋ ਸਿਮਰ, ਇੱਥੇ ਸਿਮਰ ਆ ਗਿਆ, ਇੱਥੇ ਸਿਮਰਤ ਕਿਉਂ ਨਹੀਂ ਆਇਆ?
ਪਰਮ ਗਤੀ ਪਾਵੈ।
ਹਾਂ
ਇੱਥੇ ਸਿਮਰ ਆ ਗਿਆ ਹੁਣ।
ਨਹੀਂ, ਤੱਤਾ ਹੈਗਾ, ਸਿਮਰਤ ਸੀਗਾ।
ਕਿੱਥੇ?
ਨਹੀਂ, ਹੁਣ ਬਾਅਦ ਚ।
ਹੁਣ ਆਪਾਂ ਤੁਸੀਂ ਕਟਾਇਆ ਨਾ ਸਿਮਰ,
ਤਿਸ ਕੋ ਸਿਮਰਤ
ਪਹਿਲਾਂ ਤਿਸ ਕੋ ਸਿਮਰਤ ਪਿਆ ਸੀਗਾ, ਤਿਸ ਕੋ ਸਿਮਰ ਪਰਮ ਗਤੀ ਪਾਵੇ।
ਨਾ ਨਾ, ਤਿਸ ਕੋ ਸਿਮਰ, ਤਿਸ ਕੋ ਸਿਮਰ
ਉਹ ਲੱਗ ਗਿਆ ਨਾ।
ਨਾ ਨਾ ਕਿ
ਆ ਵੀ ਸਹੀ ਹੈ, ਇਹਨੇ ਹੁਣ ਸਹੀ ਉਚਾਰਨ ਕੀਤਾ ਤਾਂ ਤੁਰੰਤ ਹੀ ਕਹਤਾ ਵੀ ਠੀਕ ਹੈ।
ਠਹਿਰੋ। ਅਰਥੇ ਹੋਰ ਅਰਥੇ ਇਹ ਨੇ ਇਹਦੇ ਬਣੂਏ ਸਿਮਰਤੇ ਕਿ ਤਿਸ ਕੋ ਸਿਮਰ,
ਹਾਂ,
ਹਾਂ ਹਾਂ।
ਉਹਨੂੰ ਕਿਹਾ ਵੀ ਉਹਨੂੰ ਸਿਮਰ ਪਰਮ ਗਤੀ ਪਾਵਾਂ
ਹਾਂ, ਪਰਮ
ਪਰਮ ਗਤੀ।
ਤਾਂ ਕਿ ਤੂੰ ਪਰਮ ਗਤੀ ਨੂੰ ਪ੍ਰਾਪਤ ਕਰ ਲੈ। ਆਓ ਇਹ ਸਿਮਰ, ਦੂਆ ਆ ਹੀ ਨਹੀਂ ਸਕਦਾ।
ਆਊਗਾ ਹੀ ਸਿਮਰਨ।
ਉਪਦੇਸ਼ ਹੈ, ਉਪਦੇਸ਼ ਹੈ।
ਨਹੀਂ, ਸੰਬੋਧਨ ਕੀਤਾ ਹੈ ਨਾ ਤਿਸ ਕੋ ਸਿਮਰ, ਆਰਡਰ ਹੈ ਇਹ ਇਸ ਕਿਸਮ ਦਾ, ਇਹ ਆਰਡਰ ਵਾਚਕ ਲਫ਼ਜ਼ ਹੈ।
ਬੋਧਨ ਕੀਤਾ।
ਹਾਂ, ਜਿਹਨੂੰ ਸੰਬੋਧਨ ਆ ਵੀ ਕਹਿੰਦਾ ਤੈਨੂੰ ਆ ਪ੍ਰਾਪਤੀ ਹੋ ਜੂ, ਪਰਮ ਗਤੀ ਪਾਵਾਂ।
ਹਾਂ ਪਾਵਾਂ, ਫੇਰ ਦੇਖ ਪਰਮਗਤੀ ਮਿਲਦੀ ਹੈ ਕਿ ਨਹੀਂ ਮਿਲਦੀ, ਫਿਰ ਤੇਰਾ ਰਾਹ ਕੌਣ ਰੋਕਦਾ ਦੱਸੀ। ਹਾਂਜੀ,
ਜੇ ਪ੍ਰਸਾਦ ਬਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ।
ਜੇ ਹੋਰ ਖੋਲਣਾ ਵੀ ਪਿੱਛੇ ਵੀ ਮੰਨ ਕੇ ਵੀ ਜਿਹੜੀ ਸੁਗੰਧੀ ਹੈ, ਸੁਗੰਧੀ ਦੇ ਪਿੱਛੇ ਕੀ ਹੈ, ਉਹ ਸਿਮਰਨਾ ਨੂੰ ਵੀ ਜਿਹਦੀ ਕਿਰਪਾ ਆ।
ਉਹ ਮੱਖੀ ਨਹੀਂ ਵਹਿੰਦੀ, ਹੋਰ ਕੀ ਹੈ ਸੁਗੰਧੀ
ਨਹੀਂ ਵੀ ਮੰਨ ਕੇ ਉਹਦੀ ਕਿਰਪਾ ਕੀ ਪਿੱਛੇ ਕੰਮ ਕਰਦੀ ਹੈ ਸੁਗੰਧੀ ਦੇ ਪਿੱਛੇ, ਜਿਹਨੂੰ ਕਿਹਾ ਵੀ ਜਿਸ ਮੰਨ ਕੇ ਵੀ ਜਿਹਦੀ ਕਿਰਪਾ ਨਾਲ ਤੂੰ ਸੁਗੰਧ ਲਾ ਰਿਹਾ ਵੀ ਉਹਨੂੰ ਸਿਮਰ ਤੂੰ, ਵੀ ਇਹ ਹੈ ਵੀ ਸੁਗੰਧੀ ਤੈਨੂੰ ਕਿਵੇਂ ਪ੍ਰਾਪਤ ਹੋਈ, ਇਹ ਹੈ ਉਹਦੀ ਕਿਰਪਾ ਪਿੱਛੇ।
ਕਿਹਦੀ? ਹਾਂ ਹਾਂ,
ਜੇ ਪ੍ਰਸਾਦ ਪੀਵੇਂ ਸੀਤਲ ਜਲਾ, ਜੇ ਮਿਲਿਆ ਛੱਤੀ ਅੰਮ੍ਰਿਤ ਖਾਏ।
ਉਹ ਤਾਂ ਜਿਹੜਾ ਨਹੀਂ ਸਿਮਰਦਾ
ਹੂੰ ਹੂੰ
ਉਹਨੂੰ ਕਹੀ ਹੋਈ ਹੈ ਗੱਲ,
ਅੱਛਾ। ਹੂੰ
ਜਿਹੜਾ ਸਿਮਰਦਾ ਨਹੀਂ ਇਹ ਗੱਲ ਉਹਨੂੰ ਕਹੀ ਹੋਈ ਹੈ, ਇਸ ਕਰਕੇ ਗਾਹਾਂ ਜਾਣ ਦੀ ਲੋੜ ਨਹੀਂ।
ਹੂੰ
ਪਹਿਲਾਂ ਬਾਹਰਲੀ ਸੁਗੰਧੀ ਨੂੰ ਸੁਗੰਧੀ ਸਮਝਦਾ, ਅਸੀਂ ਤਾਂ ਅੰਦਰਲੀ ਨੂੰ ਕਹਾਂਗੇ।
ਹੂੰ
ਜਿਹੜੀ ਮੁੱਖ ਆਵ ਤਾਂ ਕਿ ਦੁਰਗੰਧ ਹੈ, ਦੁਰਗੰਧੀ ਤਾਂ ਇਹ ਅੰਦਰ ਸੁਗੰਧੀ ਲੱਗੂਗੀ, ਉਹ ਗਾਹਾਂ ਕਰਾਂਗੇ ਗੱਲ। ਉਹ ਇੱਥੇ ਨਹੀਂ, ਇੱਥੇ ਬਾਹਰਲੀ ਬਾਹਰ ਸੁਗੰਧੀ ਲਾਉਣ ਲੱਗ ਗਏ, ਅੰਦਰੋਂ ਦੁਰਗੰਧ ਆਉਂਦੀ ਹੈ। ਅੰਦਰ ਲਾਉਣੀ ਦੀ ਸੁਗੰਧੀ, ਸੁਗੰਧੀ ਤਾਂ ਅੰਦਰ ਲਾਉਣੀ ਸੀ।
ਹੂੰ
ਜੇ ਕ੍ਰੋਧ ਦੇ ਤੋਂ ਨਿਮਰਤਾ ਆ ਜਾਂਦੀ, ਸੁਗੰਧੀ ਆਪੇ ਬਣ ਜਾਂਦੀ।
ਹੂੰ
ਜੇ ਕ੍ਰੋਧ ਦੇ ਤੋਂ ਸ਼ਾਂਤੀ ਆ ਜਾਂਦੀ, ਸੁਗੰਧੀ ਆਪੇ ਬਣ ਜਾਣੀ ਸੀ। ਜੇ ਮੋਹ ਦੇ ਤੋਂ ਪ੍ਰੇਮ ਆ ਜਾਂਦਾ, ਸੁਗੰਧੀ ਆਪੇ ਬਣ ਜਾਣੀ ਸੀ। ਹਾਂਜੀ,
ਜੇ ਪ੍ਰਸਾਦ ਬਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ।
ਜੇ ਪ੍ਰਸਾਦ
ਬਸੇ ਸੁਖ ਮੰਦਰ,
ਬਸੇ ਸੁਖ ਮੰਦਰ ਹੈ, ਸਰੀਰ ਮੰਦਰੇ ਸਹੀ, ਚਲੋ
ਹੂੰ
ਸਰੀਰ ਮੰਦਰ ਹੀ ਹੈ, ਇਹਦੇ ਵਿੱਚ ਵਸਦਾ ਸੁੱਖ ਨਾਲ, ਕਿਉਂਕਿ ਇਹਦਾ ਖਾਣਾ ਪੀਣਾ ਦੱਸਿਆ ਨਾ ਸਰੀਰ ਦਾ ਹੀ,
36 ਉਮਰ ਤੋਂ
ਛੱਤੀ ਅੰਮ੍ਰਿਤ ਵਗੈਰਾ ਪਿਆ ਤੈਨੂੰ ਦਿੱਤਾ ਹੋਇਆ ਮੰਦਰ ਬਣਾ ਕੇ ਮਾਇਆ ਦਾ, ਇਹਦੇ ਵਿੱਚ ਜਿਹਦੀ ਕਿਰਪਾ ਨਾਲ ਤੂੰ ਬਸਦਾ ਹੈ,
ਹੂੰ
ਤਿਸੇ ਧਿਆਏ ਸਦਾ ਮਨ ਅੰਦਰ।
ਉਹਨੂੰ ਮਨ ਦੇ ਮਨ ਮੰਦਰ ਅੰਦਰ ਧਿਆ, ਉਹਦਾ ਧਿਆਨ ਦੇ।
ਬਾਹਰਲੇ ਮੰਦਰ ਨੂੰ ਛੱਡ ਕੇ ਧਿਆਨ ਰੱਖ ਮਨ ਮੰਦਰ ਦੇ ਵਿੱਚ, ਧਿਆਨ ਮਨ ਮੰਦਰ ਦੇ ਵਿੱਚ ਉਹਨੂੰ ਲੱਭ। ਤਿਸੇ ਧਿਆਏ ਸਦਾ ਮਨ,
ਸਦਾ ਮਨ ਅੰਦਰ,
ਤਿਸੇ ਧਿਆਏ ਸਦਾ, ਇੱਥੇ ਕੌਮਾ ਲਾ ਕੇ ਤਾਂ ਚੱਲੂ।
ਤਿਸੇ ਧਿਆਏ ਸਦਾ।
ਉਹਦੇ ਸਦਾ ਧਿਆਨ ਰੱਖ ਜਿਹੜਾ ਕਿ ਮਨ ਦੇ ਅੰਦਰ ਹੈ। ਐ ਹੋਊਗਾ
ਤਿਸੇ ਧਿਆਏ ਸਦਾ ਮਨ ਅੰਦਰ,
ਮਨ ਦੇ ਅੰਦਰਲੇ ਨੂੰ।
ਹੂੰ ਹੂੰ
ਤਿਸੇ ਧਿਆਏ ਸਦਾ, ਸਦਾ ਉਹਦੇ ਧਿਆਨ ਰੱਖ ਮਨ ਅੰਦਰ, ਜਿਹੜਾ ਕਿ ਮਨ ਦੇ ਅੰਦਰ ਹੈ।
ਮਨ ਅੰਦਰ।
ਐ ਹੋਣਾ ਨਾ ਤਾਂ ਹੋਣਾ ਗੱਲ। ਮਨ ਅੰਦਰ ਦਾ ਮਤਲਬ ਕੁਝ ਹੋਰ ਹੈ, ਇਕੱਠਾ ਨਹੀਂ ਕਰ ਸਕਦੇ ਤੁਸੀਂ।
ਹਾਂ ਹਾਂ, ਉਹ ਆਇਆ ਉਹਦੇ ਤੂੰ ਆਪਣੇ ਮਨ ਦੇ ਅੰਦਰ ਧਿਆ।
ਸਦਾ ਦੇ ਸਦਾ ਧਿਆਏ ਦੇ ਵਿੱਚ, ਸਾਥ ਸਾਥ ਧਿਆਉਣ ਦੇ ਵਿੱਚ ਸਦਾ ਤੱਕ ਕੌਮਾ ਲੱਗੂਗਾ ਕਿ ਮਨ ਅੰਦਰ ਹੈ ਉਹ। ਕਿੱਥੇ ਧਿਆਨ? ਮਨ ਅੰਦਰ। ਮਨ ਮੰਦਰ ਹੈ, ਦੇਖੋ ਮਨ ਵੀ ਮੰਦਰ ਹੈ, ਧਿਆਨ ਉਹ ਉੱਥੇ ਹੈ, ਧਿਆਨ ਉਹਨੂੰ ਉੱਥੇ ਹੈ। ਤੂੰ ਵਸਦਾ ਹੈ ਬਾਹਰਲੇ ਸਰੀਰ 'ਚ। ਆ ਜਿਹੜਾ ਹੈ ਆਹ ਖੋਪੜੀ, ਇੱਥੋਂ ਧਿਆਨ ਮਨ ਦੇ ਅੰਦਰ ਲੈ ਕੇ ਜਾਣਾ। ਕਿਉਂ ਤੂੰ ਇੱਥੇ ਵਸਦਾ ਜੇ ਚਵਾਰੇ ਤੇ, ਤੇ ਬਾਕੀ ਮਕਾਨ ਥੱਲੇ ਹੀ ਹੈ ਨਾ। ਇਹਦਾ ਚਵਾਰੇ ਵਸਦਾ ਨਾ ਉਹ ਛੱਜੂ ਤਾਂ ਹੀ ਕਹਿੰਦਾ ਜੋ ਛੱਜੂ ਦੇ ਚਵਾਰੇ ਇੱਥੇ ਵਸਦਾ ਚਵਾਰਾ। ਚੌਬਾਰੇ ਨੇ, ਦੋ ਕੰਨ ਨੇ, ਦੋ ਅੱਖਾਂ ਨੇ, ਚਾਰ ਦਰਵਾਜ਼ੇ ਨੇ, ਇੱਥੇ ਹਵਾ ਖੁੱਲੀ ਆਉਂਦੀ ਹੈ। ਹਾਂਜੀ,
ਜੈ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ।
ਜੇ ਪ੍ਰਸਾਦ ਗ੍ਰਹਿ ਸੰਗ,
ਸੁਖ ਬਸਨਾ,
ਗ੍ਰਹਿ ਸੰਗੀ,
ਸੰਗੀ ਹੈ ਜੀ,
ਹਾਂ ਸੁਖ ਬਸਣਾ।
ਸੰਗੀ ਹੈ, ਸੰਗੀ ਹੈ।
ਘਰ ਦੇ ਨੇ ਜਿਹੜੇ ਨਾਲ ਤੇਰੇ ਟੱਬਰ ਪਰਿਵਾਰ ਦੇ ਨਾਲ
ਪਰਿਵਾਰ ਤੇਰਾ
ਗ੍ਰਹਿ ਸੰਗੀ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ।
ਸੁੱਖ ਨਾਲ ਵਸ ਰਿਹਾ, ਅੱਠ ਪਹਿਰ ਉਹਦਾ ਗੁਣਗਾਨ ਕਰਨਾ ਚਾਹੀਦਾ, ਅੱਠ ਪਹਿਰ ਉਹਦਾ ਧੰਨਵਾਦ ਕਰਨਾ ਚਾਹੀਦਾ।
ਜੈ ਪ੍ਰਸਾਦ ਰੰਗ ਰਸ ਭੋਗ, Nanak ਸਦਾ ਧਿਆਈਏ ਧਿਆਵਣ ਜੋਗ।
ਜਿਹਦੇ ਨਾਲ, ਜਿਹਦੀ ਕਿਰਪਾ ਨਾਲ ਸਾਰੇ ਰੰਗ ਰਸ ਨੇ ਸੰਸਾਰ ਦੇ ਪਦਾਰਥ ਨੇ, ਇਹ ਮਾਣਦਾ ਤੂੰ ਮਨ ਦੇ ਲੈਵਲ ਤੇ, ਇਹ ਤੇਰੀ ਖੁਰਾਕ ਹੈ। ਰੰਗ ਰਸ ਵੀ ਤਾਂ ਖੁਰਾਕ ਹੈ, ਬੰਦੀ ਖੁਰਾਕ ਹੈ, ਭੋਗ ਦਾ ਰੰਗ ਰਸ ਭੋਗ। Nanak ਤੇ ਧਿਆਈਐ,
ਧਿਆਵਣ ਜੋਗ,
ਉਹਦਾ ਧਿਆਈਦਾ, ਕਿਉਂਕਿ ਧਿਆਵਣ ਯੋਗ ਹੈ ਉਹ, ਉਹੀ ਧਿਆਵਣ ਯੋਗ ਹੈ।
ਸਦਾ ਧਿਆਈਏ ਧਿਆਵਣ ਜੋਗ।
ਹੁਣ ਜਿੱਥੇ ਧਿਆਵਣ ਯੋਗ ਹੈ ਸਾਡੇ, ਜਿੱਥੇ ਜਿੱਥੇ ਲੋਕ ਮੱਤਾਂ ਵਾਲੇ ਧਿਆਨ ਰੱਖਦੇ ਨੇ, ਧਾਰਦੇ ਨੇ, ਜਿਹਦਾ ਜਿਹਦਾ ਧਿਆਨ, ਕਿਆ ਉਹਨਾਂ 'ਚ ਸ਼ਰਤਾਂ ਨੇ?
ਕੀ ਉਹਦੀ ਕਿਰਪਾ ਨਾਲ ਰੰਗ ਰਸ ਕੀ ਛੱਤੀ ਪਦਾਰਥ ਜਿਹੜੇ ਨੇ ਉਹਦੀ ਕਿਰਪਾ ਨਾਲ ਖਾ ਰਿਹਾ? ਜੇ ਖਾ ਰਿਹਾ ਉਹਦੇ ਕੋਲ ਮੰਗਣ ਕਿਉਂ ਜਾ ਰਿਹਾ ਫਿਰ? ਮੰਗਣ ਉਹਦੇ ਕੋਲ ਕਿਉਂ ਜਾ ਰਿਹਾ ਜੇ ਉਹਦੀ ਕਿਰਪਾ ਨਾਲ ਖਾ ਰਿਹਾ?
ਨਹੀਂ ਨਹੀਂ।
ਹੈਂ, ਤੂੰ ਆਪੇ ਮੰਨਦਾ ਵੀ ਇਹਦੀ ਕਿਰਪਾ ਨਾਲ ਨਹੀਂ ਖਾ ਰਿਹਾ, ਉਹ ਤਾਂ ਸਿਫਾਰਸ਼ ਕਰਾ ਰਿਹਾ ਵੀ ਹੋਰ ਮਿਲਣੇ ਚਾਹੀਦੇ ਨੇ।
ਅਸਲ ਦੇ ਵਿੱਚੇ ਗੱਲ ਕਰਦੇ ਕਰਦੇ ਧਿਆਨ ਧਿਆਨ ਜੋ ਦੂਜੇ ਹੀ ਕੱਟ ਗਏ, ਧਿਆਨ ਵਾਲੇ ਦੂਜੇ ਧਿਆਨ ਹੀ ਸਾਰੇ ਕੱਟਤੇ।
ਸਦਾ ਧਿਆਈ ਧਿਆਵਨ ਜੋਗ।
ਧਿਆਨ ਨਹੀਂ ਕੱਢਦੇ ਸਾਰੇ। ਤੁਹਾਨੂੰ ਪਤਾ ਕੀ ਹੋਊਗਾ, ਇਹ ਕੁਝ ਹੋ ਰਿਹਾ। ਜਿੰਨੇ ਮੱਤਾਂ ਨੇ ਕਿਸ ਤਰੀਕੇ ਨਾਲ ਸਾਫ਼ ਕਰ ਦਿੱਤੀਆਂ
ਹਾਂ ਹਾਂ,
ਸਾਰੀਆਂ, ਇਹ ਉਹ ਪਤਾ ਹੀ ਨਹੀਂ ਲੱਗਿਆ ਕਿ ਕੀ ਕੀ ਸਾਫ਼ ਕਰ।
ਉੱਪਰੋਂ ਯੈਸ ਕਰਾਉਂਦੇ ਆਏ ਨੇ ਖਾਨਾ, ਯੈਸ ਕਰਾਉਂਦੇ ਆਏ ਨੇ, ਚੱਲ ਫਿਰ ਆਹ ਕਰ ਫਿਰ,
ਹਾਂ ਹਾਂ, ਆਹ ਦੇਖ ਲੈ,
ਹੂੰ ਹੂੰ
ਉੱਪਰੋਂ ਯੈਸ ਕਰਾਉਂਦੇ ਆ ਰਹੇ ਨੇ।
ਉਹ ਵਕੀਲ ਵਾਂਗੂ ਮਗਰ ਲਾ ਲਿਆ। ਜਦੋਂ ਹਾਂ ਕਰੀ ਜਾਂਦਾ ਵਕੀਲ, ਉਹ ਕਹਿੰਦਾ ਵੀ ਇਹ ਤਾਂ ਨਹੀਂ ਤਾਂ ਦੇਖਿਆ, ਇਹਨਾਂ ਦਾ ਨਹੀਂ ਮਾਰਿਆ। ਹਾਂ ਇਹ ਨਹੀਂ ਮੈਂ ਦੇਖਿਆ, ਉਹ ਵੀ ਹਾਂ ਕਹਿ ਗਿਆ ਯਾਰ ਵਾਹ ਇਹ ਠੀਕ ਹੈ, ਚਲੋ ਜੀ ਗਵਾਹੀ ਬੰਦ ਹੋ ਗਈ ਇਹਦੀ। ਭਾਈ ਇੱਕ ਗੱਲ, ਇੱਕੋ ਹੀ ਗੱਲ ਕਹਾਉਣੀ ਤੇ ਉਹ ਕਹਾ ਲਈ
ਅਜੇ ਕਹਿੰਦਾ ਜੀ ਅਸਲ ਕਹਾਣੀ ਇਹੀ ਸੀ,
ਉਹਨੀ ਇਹੀ ਸੀ। ਉਹ ਵਕੀਲ ਵਾਂਗੂ ਵਕੀਲ ਮੋਹ ਲੈ ਕੇ ਆਉਂਦੇ ਨੇ ਗੱਲ, ਉਹ ਤਾਂ ਡਿਨਾਈ ਵੀ ਨਹੀਂ ਕਰ ਸਕਦਾ,
ਬਾਕੀ ਦਾ ਸਪੋਰਟ ਵਾਸਤੇ
ਨਾ ਕੋਈ ਵੀ ਡਰਾਈਵਰ ਤਾਂ ਹੀ ਤਾਂ ਵੀ ਯੈਸ ਯੈਸ ਕਰਦਾ ਹੀ ਯਾਰ, ਕੋਈ ਕਰੇ ਨਾ ਕਿਹੜਾ ਕਰਦਾ।
ਡਿਨਾਈ ਕਿਵੇਂ ਕਰੂਗਾ?
ਦੁਬਾਰਾ ਫੇਰ ਪੜ੍ਹੀ।
ਹਾਂ,
ਜੈ ਪ੍ਰਸਾਦ ਰੰਗ ਰਸ ਭੋਗ, Nanak ਸਦਾ ਧਿਆਈਏ ਧਿਆਵਨ ਜੋਗ।
ਜੇ ਪ੍ਰਸਾਦ ਰੰਗ ਰਸ ਭੋਗ ਜੀ ਦੇ ਹਿਸਾਬ ਨਾਲ ਰੰਗ ਰਸ ਸਾਰੇ ਨੇ ਜਿਹੜੇ ਦੁਨੀਆ ਦੇ, ਉਹਦਾ ਦਾ ਤੂੰ ਆਨੰਦ ਮਾਣਦਾ। Nanak ਸਦਾ ਧਿਆਈਏ ਧਿਆਵਣ ਜੋਗ। Nanak ਕਹਿੰਦਾ ਫਿਰ ਉਹਦੇ ਧਿਆਨ ਰੱਖ ਜਿਹਨੇ ਇੰਨਾ ਕੁਝ ਦਿੱਤਾ ਤੈਨੂੰ ਸਭ ਕੁਝ, ਤੇ ਤਿਸੇ ਤਿਆਗ ਅਵਰ ਸੰਗ ਰਚਨਾ ਅੱਗੇ ਆਊ ਐਸਾ ਦੋਖ ਮੂੜ ਅੰਧ ਵਿਆਪੈ, Nanak ਆੜ ਲਿਓ ਪ੍ਰਭ ਆਪੈ।
ਹਾਂ,
ਗਾਹਾਂ ਇਹ ਵੀ ਆਊਗਾ।
ਕਿਹਾ ਹੈ ਨਹੀਂ ਦੂਜੇ ਆਪ ਹੀ ਯੋਗ ਹੋ ਗਏ,
ਆ ਇੱਕ ਹੋਰ।
ਹਾਂ ਹਾਂ,
ਸਾਰੇ ਧਿਆਨ ਯੋਗ ਆਪ ਹੀ ਹੋ ਗਏ।
ਆਪੇ ਹੀ ਹੋ ਗਿਆ।